ਦੋਸਤੋ, ਤਪੇ ਮੰਡੀ ਦੇ ਵਿੱਚ ਵੀ ਮੀਂਹ ਪੈਣ ਲੱਗ ਗਿਆ, ਲਾਈਟ ਚਲੀ ਗਈ, ਕਾਫੀ ਤੇਜ਼ ਬਰਸਾਤ ਹੋਣ ਲੱਗ ਗਈ। ਤਪਾ ਮੰਡੀ ਦੀ ਸਕੂਲ ਰੋਡ ਦਾ ਤੁਹਾਨੂੰ ਵਿਊ ਦਿਖਾਉਂਦੇ ਆ। ਕਾਫੀ ਮੀਂਹ ਪੈਣ ਲੱਗ ਗਿਆ, ਪੰਤਾਲੇ ਵੀ ਚੱਲਣ ਲੱਗ ਗਏ। ਕਾਫੀ ਤੇਜ਼ ਹੈ ਬਰਸਾਤ, ਹਵਾ ਵੀ ਚੱਲ ਰਹੀ ਹੈ। ਤਾਂ ਦੋਸਤੋ, ਦੱਸਿਓ ਕਿਹੜੀ ਕਿਹੜੀ ਥਾਂ ਤੇ ਬਰਸਾਤ ਹੋ ਰਹੀ ਹੈ। ਬਰਨਾਲਾ ਜ਼ਿਲ੍ਹੇ ਦੇ ਤਪਾ ਮੰਡੀ ਵਿਖੇ ਇਹ ਸਕੂਲ ਰੋਡ ਦਾ ਵਿਊ ਹੈ, ਜਿੱਥੇ ਬਰਸਾਤ ਪੈ ਰਹੀ ਹੈ। ਨਾ ਧਰਮਪਾਲ ਸ਼ਰਮਾ, ਜਦੋਂ ਮੀਂਹ ਪੈਂਦਾ ਹੈ, ਸਾਡਾ ਦੋਸਤ ਹਟਾ ਦਿੰਦਾ ਹੈ। ਨਹੀਂ, ਅੱਜ ਨਹੀਂ ਹਟਦਾ ਜੀ। ਧਰਮਪਾਲ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ। ਕਾਫੀ ਤੇਜ਼ ਮੀਂਹ ਹੈ। ਤਾਂ ਦੋਸਤੋ, ਦੱਸਿਓ ਕਿਹੜੇ ਪਿੰਡ ਤੋਂ, ਸ਼ਹਿਰ ਤੋਂ, ਕਸਬੇ ਤੋਂ ਤੇ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ। ਸਾਡੇ ਤਪੇ ਮੀਂਹ ਪੈਂਦਾ ਹੈ। ਡਾਕਟਰ ਸਾਹਿਬ ਬੋਲਦੇ ਨੇ, ਡਾਕਟਰ ਦੇਵਰਾਜ ਜੀ ਰਿਟਾਇਰਡ। ਤਾਂ ਬਹੁਤ ਜ਼ਿਆਦਾ ਪੈ ਰਿਹਾ ਜੀ, ਦੇਖ ਲਓ, ਪੂਰਾ ਪਈ ਜਾਂਦਾ ਹੈ। ਕਾਫੀ ਤੇਜ਼। ਕਿਸਾਨਾਂ ਲਈ ਇਹ ਮੀਂਹ ਕਾਫੀ ਲਾਹੇਵੰਦ ਹੈ, ਕਿਉਂਕਿ ਝੋਨੇ ਦੀ ਲਵਾਈ ਹੋ ਰਹੀ ਹੈ। ਝੋਨੇ ਦੀ ਲਵਾਈ ਹੋ ਰਹੀ ਹੈ। ਕਾਫੀ ਤੇਜ਼ ਮੀਂਹ ਪੈ ਰਿਹਾ ਹੈ। ਤਾਂ ਦੱਸਿਓ ਦੋਸਤੋ, ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੁਹਾਡੀ ਮੈਂ ਧਰਮਪਾਲ ਸ਼ਰਮਾ ਜੀ ਨਾਲ ਗੱਲ ਕਰਾਉਣਾ ਹੈ। ਹਾਂਜੀ।
ਹੋਰ ਜੀ ਸ਼ਰਮਾ ਜੀ, ਠੀਕ ਹੋ?
ਬਹੁਤ ਵਧੀਆ ਜੀ।
ਇਹ ਨੇ ਸਾਡੇ ਦੋਸਤ Vijay Kumar Sharma, Sharma studio, school road, ਤਪਾ ਮੰਡੀ। ਅੱਜ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਨਜਾਇਜ਼ ਗਰਮੀ ਸੀ। ਤੇ ਹੁਣ ਤਪਾ ਮੰਡੀ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਬਹੁਤ ਖੁਸ਼ੀ ਹੈ। ਤਾਂ ਬੱਚੇ ਮੀਂਹ ਦੇ ਵਿੱਚ ਖੇਡ ਰਹੇ ਨੇ, ਪੂਰੀ ਰੌਣਕ ਹੈ ਸ਼ਹਿਰ ਵਾਸੀਆਂ ਦੇ, ਬਹੁਤ ਵਧੀਆ ਮੀਂਹ ਪੈ ਰਿਹਾ ਹੈ।
ਠੀਕ ਹੈ ਜੀ। ਇਹ ਸਨ ਕੌਂਸਲਰ ਧਰਮਪਾਲ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਵੀ ਕਾਫੀ ਗਰਮੀ ਸੀ, ਕੜਾਕੇ ਦੀ ਅੰਤਾਂ ਦੀ ਗਰਮੀ ਸੀ, ਜਿਹਤੋਂ ਰਾਹਤ ਮਿਲੀ ਹੈ। ਤਾਂ ਤੁਹਾਨੂੰ ਫਿਰ ਦੁਬਾਰੇ ਮਾੜਾ ਪਿੰਡ, ਸ਼ਹਿਰ, ਕਸਬੇ ਦਾ ਨਾਮ ਦੱਸਿਓ ਤੁਹਾਡਾ, ਫਿਰ ਨਾਮ ਬੋਲ ਦਈਏ ਵਿੱਚ। ਆ ਜਾਓ, ਜੁੜ ਜਾਓ ਬ੍ਰਦਰ। ਆ ਤੁਹਾਨੂੰ ਫਿਰ ਦਿਖਾ ਰਹੇ ਹਾਂ, ਪੰਤਾਲੇ ਚੱਲਣ ਲੱਗ ਗਏ, ਕਾਫੀ ਮੋਟੀ ਕਣੀ ਦਾ ਮੀਂਹ ਹੈ, ਪਾਣੀ ਖੜਨ ਲੱਗ ਗਿਆ ਸਕੂਲ ਰੋਡ ਤੇ। ਤਪਾ ਮੰਡੀ ਦੀ ਸਕੂਲ ਰੋਡ ਹੈ। ਹਰਭਜਨ ਭੁੱਲਰ, ਇਹ ਵੀ ਸਾਡੇ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਏਕਮਜੋਤ ਸਿੰਘ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਚਾਂਦਨੀ ਅਗਰਵਾਲ, ਬਹੁਤ ਬਹੁਤ ਧੰਨਵਾਦ। ਦੱਸ ਦਿਆ ਕਰੋ ਵੀ ਕਿਹੜੇ ਸ਼ਹਿਰ ਤੋਂ ਤੇ ਹੋਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਪਾਣੀ ਵੀ ਖੜਨ ਲੱਗ ਗਿਆ। ਤੁਹਾਨੂੰ ਇੱਧਰ ਵੀ ਬਾਜ਼ਾਰ ਦਾ ਪੂਰਾ ਦਿਖਾ ਦਿੰਦੇ ਆ ਤੁਹਾਨੂੰ। ਗਰਮੀ ਵੀ ਕਾਫੀ ਹੋਈ ਵੀ ਸੀ। ਅੱਜ ਮੌਸਮ ਵਿਭਾਗ ਵੀ ਦੱਸ ਰਿਹਾ ਸੀ, ਅੱਜ ਦਾ, ਕੱਲ੍ਹ ਦਾ, ਪਰਸੋਂ ਦਾ, ਵੀ 3 ਦਿਨ ਮੀਂਹ ਵਧੀਆ ਪੈ ਰਿਹਾ ਹੈ। ਚਲੋ, ਝੋਨੇ ਦੀ ਫਸਲ ਹੈ ਜਿਹੜੀ ਚੰਗੀ ਹੋ ਜਾਊਗੀ। ਚਮਕੌਰ ਸਿੰਘ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ। ਬਾਈ ਜੀ, ਬਹੁਤ ਬਹੁਤ ਧੰਨਵਾਦ। ਚਮਕੌਰ ਸਿੰਘ ਜੀ, ਪੈ ਰਿਹਾ ਤੁਹਾਡੇ ਧੂਰਕੋਟ ਕਿ ਨਹੀਂ? ਹਾਂ, ਮਾੜਾ ਜਿਹਾ ਦੱਸ ਦਿਓ ਵੀ ਕਿਹੜੀ ਜਗ੍ਹਾ ਤੋਂ ਬੋਲ ਰਹੇ ਆ, ਤੁਹਾਡਾ ਫਿਰ ਨਾਂ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ। ਨਾ ਗੱਡੀ ਚਲਾਉਣ ਦਾ ਵੀ ਆਨੰਦ ਆ ਜਾਂਦਾ ਹੈ ਬਰਸਾਤ ਦੇ ਵਿੱਚ। ਵੈਸੇ ਇੱਕ ਮੇਰੀ ਰਾਏ ਹੈਗੀ, ਜਿਹੜੇ ਮੇਰੇ ਵੀਡੀਓ ਨੂੰ ਦੇਖ ਰਹੇ ਨੇ ਮੇਰੇ ਵੀਰ, ਕਿਉਂਕਿ ਹੁਣ ਮੌਨਸੂਨ ਸ਼ੁਰੂ ਹੋ ਚੁੱਕੀ ਹੈ, ਜਿੰਨਾ ਹੋ ਸਕੇ ਪਹਾੜੀ ਇਲਾਕੇ ਤੋਂ ਥੋੜ੍ਹਾ ਜਿਹਾ ਬਚਿਆ ਜਾਵੇ ਜਾਣ ਤੋਂ, ਕਿਉਂਕਿ ਮਲਬਾ ਮੁਲਬਾ ਕਾਫੀ ਡਿੱਗ ਰਿਹਾ ਹੈ, ਨੁਕਸਾਨ ਕਾਫੀ ਹੋ ਰਿਹਾ ਹੈ ਪਹਾੜੀ ਇਲਾਕੇ 'ਚ। ਇਸ ਲਈ ਹਾਂਜੀ, ਧੂਰਕੋਟ ਵੀ ਪੈ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ ਚਮਕੌਰ ਸਿੰਘ ਜੀ। ਧੂਰਕੋਟ ਵੀ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਬਹੁਤ ਵੱਡਾ ਪਿੰਡ ਹੈ ਧੂਰਕੋਟ, ਉੱਥੇ ਵੀ ਮੀਂਹ ਪੈ ਰਿਹਾ ਹੈ। ਤਾਂ ਹੋਰ ਵੀ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਤਾਂ ਤੁਹਾਨੂੰ ਫਿਰ ਕਾਫੀ ਤੇਜ਼ ਹੋ ਗਿਆ ਮੀਂਹ, ਆਹ ਤੁਹਾਨੂੰ ਦਿਖਾਉਣਾ ਮੈਂ, ਕਾਫੀ ਤੇਜ਼ ਹੋ ਗਿਆ। ਹੇਮੰਤ ਮਿੱਤਲ, ਇਹ ਵੀ ਜੁੜ ਚੁੱਕੇ ਨੇ ਸਾਡੇ ਨਾਲ। ਅਖਿਲੇਸ਼ ਮੋਰੀਆ, ਕਿਆ ਹਾਲ ਹੈ ਮੋਰੀਆ ਸਾਹਿਬ? ਬਹੁਤ ਬਹੁਤ ਧੰਨਵਾਦ। ਤਪੇ ਮੰਡੀ ਕਾਫੀ ਤੇਜ਼ ਮੀਂਹ ਪੈ ਰਿਹਾ ਹੈ ਹੁਣ, ਕਾਫੀ ਤੇਜ਼ ਹੋ ਗਿਆ। ਕਾਫੀ ਬਰਸਾਤ ਵਧੀਆ ਹੋ ਰਹੀ ਹੈ, ਮੌਸਮ ਠੰਡਾ ਹੋ ਚੁੱਕਿਆ ਹੈ। ਦੂਰ ਤੱਕ ਤੁਹਾਨੂੰ ਦਿਖਾਉਂਦੇ ਆ। ਤਾਂ ਕਾਫੀ ਬਰਸਾਤ ਹੋ ਰਹੀ ਹੈ। ਅਕਸ਼ੇ ਸ਼ਰਮਾ ਬੇਟਾ, ਬਹੁਤ ਬਹੁਤ thanks. Sukhwinder Singh Binder ਬਾਸੀ, ਬਿੰਦਰ ਬਾਸੀ ਜੀ, ਕੀ ਹਾਲ ਹੈ? ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ, ਵਿਜੇ ਲਾਈਵ ਤੇ ਜੁੜਨ ਲਈ। ਕਾਫੀ ਬਰਸਾਤ ਹੋ ਚੁੱਕੀ ਹੈ, ਮੈਂ ਤੁਹਾਨੂੰ ਦਿਖਾ ਦਿੰਦੇ ਆ, ਪਾਣੀ ਖੜਨ ਲੱਗ ਗਿਆ। ਇੱਕ ਵਾਰੀ ਇੱਧਰ ਵੀ ਨਿਗਾਹ ਮਰਵਾ ਦਿੰਦੇ ਤੁਹਾਡੀ। ਸਾਹਮਣੇ ਸਕੂਲ ਹੈ। ਤੇ ਸੰਨੀ ਬੁੱਕ ਡਿਪੂ। ਪਰਮਿੰਦਰ ਕੁਮਾਰ, ਬਹੁਤ ਬਹੁਤ ਧੰਨਵਾਦ ਜੀ।
ਕਾਫੀ ਬਰਸਾਤ ਹੋਣ ਲੱਗੀ ਹੈ। ਚਲੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।